ਸੁਲਤਾਨਪੁਰ ਲੋਧੀ ਦੇ ਵਿੱਚ raja warring ਨੇ ਕਾਂਗਰਸੀ ਵਰਕਰਾਂ ਦੀ ਲਗਾਈ ਕਲਾਸ, ਕਿਹਾ ਦੋ ਵਾਰ ਦਾ ਐਮਐਲਏ ਜ਼ੀਰਾ ਥੱਲੇ ਬੈਠਾ, ਤੁਸੀਂ ਆਰਾਮ ਦੇ ਨਾਲ ਕਿਉਂ ਨਹੀਂ ਬੈਠਦੇ? ਡਾਕਟਰ ਅੰਬੇਡਕਰ ਦੇ ਬੁੱਤ ਮਾਮਲੇ ਦੇ ਵਿੱਚ ਸਿਆਸਤ ਤੇਜ਼। ਆਪ ਲੀਡਰਾਂ ਨੇ ਡਾਕਟਰ ਅੰਬੇਡਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਕੀਤਾ ਐਲਾਨ। ਆਪ ਵਿਧਾਇਕ ਮਨਵਿੰਦਰ ਗਿਆਸਪੁਰਾ ਨੇ ਕਿਹਾ, 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਦੇ ਬੁੱਤਾਂ ਦੀ ਕਰਾਂਗੇ ਰੱਖਿਆ। ਅੰਮ੍ਰਿਤਸਰ ਦੇ ਵਿੱਚ 27 ਅਪ੍ਰੈਲ ਨੂੰ ਹੋਣ ਜਾ ਰਹੀ ਹੈ ਗੇ ਪਰੇਡ ਦਾ ਵਿਰੋਧ। ਸਿੱਖ ਆਗੂ ਪਰਮਜੀਤ ਸਿੰਘ ਨੇ ਦਿੱਤੀ ਚੇਤਾਵਨੀ, ਬੋਲੇ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ ਅਜਿਹੀ ਪਰੇਡ। ਗੁਰਦਾਸਪੁਰ ਦੇ ਪਿੰਡ ਵੜੈਚ ਦੇ ਸਰਪੰਚ ਦੇ ਘਰ ਚੱਲੀਆਂ ਗੋਲੀਆਂ। ਦਿਨ ਦਿਹਾੜੇ ਅਣਪਛਾਤਿਆਂ ਨੇ ਘਰ ਦੇ ਵਿੱਚ ਵੜ ਕੇ ਕੀਤੀ ਫਾਇਰਿੰਗ। ਕੈਨੇਡਾ ਗਏ ਪੁੱਤ ਨੂੰ ਧਮਕੀਆਂ ਦੇਣ ਦੇ ਇਲਜ਼ਾਮ। ਫਰੀਦਾਬਾਦ ਕ੍ਰਾਈਮ ਬ੍ਰਾਂਚ ਨੇ ਨਕਲੀ ਨੋਟਾਂ ਦੇ ਮਾਮਲੇ ਦੇ ਵਿੱਚ ਖੰਨਾ ਤੋਂ 4 ਹੋਰ ਲੋਕਾਂ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮਾਂ ਤੋਂ ਇੱਕ ਲੈਪਟਾਪ, ਪ੍ਰਿੰਟਿੰਗ ਮਸ਼ੀਨ ਸਮੇਤ 6 ਲੱਖ ਰੁਪਏ ਦੇ ਨਕਲੀ ਨੋਟ ਬਰਾਮਦ। ਦੋ ਦੋਸਤਾਂ ਦੀ ਪਹਿਲਾਂ ਹੋ ਚੁੱਕੀ ਹੈ ਗ੍ਰਿਫਤਾਰੀ। ਹਰਿਆਣਾ ਦੇ ਵਿੱਚ ਨੂੰਹ ਪੁਲਿਸ ਨੇ ਚੋਰੀ ਅਤੇ ਗਊ ਹੱਤਿਆ ਦੇ 6 ਮਾਮਲਿਆਂ ਦੇ ਵਿੱਚ ਇੱਕ ਵਿਅਕਤੀ ਨੂੰ ਕੀਤਾ ਕਾਬੂ। ਮੁਲਜ਼ਮ ਤੋਂ ਗੈਰ ਕਾਨੂੰਨੀ ਹਥਿਆਰ ਵੀ ਹੋਏ ਬਰਾਮਦ। ਲੰਬੇ ਸਮੇਂ ਤੋਂ ਫਰਾਰ ਚੱਲ ਰਿਹਾ ਸੀ ਸ਼ਾਕਿਰ। ਬਰਨਾਲਾ ਪੁਲਿਸ ਨੇ ਭੁੱਕੀ ਨਾਲ ਭਰੇ ਟਰੱਕ ਨੂੰ ਕੀਤਾ ਜ਼ਬਤ। ਡਰਾਈਵਰ ਸਮੇਤ 4 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਬਾਹਰੀ ਰਾਜਾਂ ਤੋਂ ਲਿਆ ਕੇ ਬਰਨਾਲਾ ਦੇ ਇਲਾਕੇ ਦੇ ਵਿੱਚ ਕਰਦੇ ਸੀ ਸਪਲਾਈ। ਮਾਨਸਾ ਦੇ ਬੁਢਲਾਡਾ ਦੇ ਵਿੱਚ ਪਿਛਲੇ 5 ਦਿਨਾਂ ਤੋਂ ਆਪਣੀ ਮਾਂ ਦੇ ਨਾਲ ਭੁੱਖ ਹੜਤਾਲ ਤੇ ਬੈਠੇ ਦੋ ਫੌਜੀ ਭਰਾ ਧਰਨੇ ਦੇ ਵਿੱਚ ਸਮਾਜ ਸੇਵੀ ਤੇ ਕਿਸਾਨ ਵੀ ਹੋਏ ਸ਼ਾਮਿਲ। ਘਰ ਦੇ ਨਾਲ ਲੱਗਦੇ ਸ਼ੈਲਰ ਨੂੰ ਬੰਦ ਕਰਨ ਦੀ ਕੀਤੀ ਜਾ ਰਹੀ ਹੈ ਮੰਗ। ਜੰਡਿਆਲਾ ਗੁਰੂ ਪੁਲਿਸ ਨੇ ਵਿਦੇਸ਼ੀ ਨੌਜਵਾਨ ਦੇ ਨਾਲ ਲੁੱਟ ਕਰਨ ਵਾਲੇ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਮੁਲਜ਼ਮਾਂ ਤੋਂ ਵਾਰਦਾਤ ਵਿੱਚ ਇਸਤੇਮਾਲ ਬਾਈਕ, ਹਥਿਆਰ ਤੇ ਨਕਦੀ ਬਰਾਮਦ। ਕੁਝ ਦਿਨ ਪਹਿਲਾਂ ਸਾਈਕਲ ਯਾਤਰਾ ਤੇ ਭਾਰਤ ਆਏ ਰਸ਼ੀਅਨ ਨੌਜਵਾਨ ਨੂੰ ਬਣਾਇਆ ਸੀ ਨਿਸ਼ਾਨਾ। ਬਰਨਾਲਾ ਚ ਅਨਾਜ ਮੰਡੀ ਤੋਂ ਦੋ ਬਾਈਕ ਸਵਾਰਾਂ ਨੇ ਬੱਚੇ ਨੂੰ ਕੀਤਾ ਕਿਡਨੈਪ। ਘਰ ਦੇ ਬਾਹਰ ਖੇਡ ਰਿਹਾ ਸੀ ਬੱਚਾ। ਪੁਲਿਸ ਵੱਲੋਂ ਕਿਡਨੈਪਰਾਂ ਦੀ ਕੀਤੀ ਜਾ ਰਹੀ ਹੈ ਭਾਲ। ਅਜਨਾਲਾ ਦੇ ਪਿੰਡ ਰਿਆੜ ਦੀ ਪੰਚਾਇਤ ਦਾ ਉਪਰਾਲਾ, ਸਕੂਲ ਦੇ ਗਰਾਊਂਡ ਦੇ ਵਿੱਚ ਬੱਚਿਆਂ ਕੋਲੋਂ ਹੀ ਰਖਵਾਇਆ ਬੈਡਮਿੰਟਨ ਖੇਡ ਸਟੇਡੀਅਮ ਦਾ ਨੀਂਹ ਪੱਥਰ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਚੁੱਕਿਆ ਕਦਮ। ਭੁਲੱਥ ਵਿੱਚ ਪੁਲਿਸ ਨੂੰ ਚਕਮਾ ਦੇ ਕੇ ਥਾਣੇ ਦੇ ਵਿੱਚ ਭੱਜਿਆ ਮੁਲਜ਼ਮ। 2 ਦਿਨ ਪਹਿਲਾਂ ਹੀ ਚੋਰੀ ਦੇ ਇਲਜ਼ਾਮਾਂ ਦੇ ਵਿੱਚ ਹੋਈ ਸੀ ਗ੍ਰਿਫਤਾਰੀ। ਲਾਪਰਵਾਹੀ ਦੇ ਇਲਜ਼ਾਮਾਂ ਦੇ ਵਿੱਚ ਇੱਕ ਪੁਲਿਸ ਕਰਮੀ ਤੇ ਵੀ ਕੇਸ ਦਰਜ। ਅਬੋਹਰ 'ਚ ਸੁਖਚੈਨ ਮਾਈਨਰ ਦੇ ਵਿੱਚ ਪਿਆ 100 ਫੁੱਟ ਦਾ ਪਹਾੜ। ਕਿਸਾਨਾਂ ਦੀ ਕਈ ਏਕੜ ਫਸਲ ਹੋਈ ਤਬਾਹ। ਨਹਿਰੀ ਵਿਭਾਗ ਤੇ ਲਾਪਰਵਾਹੀ ਦੇ ਇਲਜ਼ਾਮ। ਨਵਾਂ ਸ਼ਹਿਰ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਐਮੀਨੈਂਸ ਸਕੂਲ ਦਾ ਕੀਤਾ ਨਿਰੀਖਣ। ਸਕੂਲ ਪ੍ਰਸ਼ਾਸਨ ਤੋਂ ਲਈ ਜਾਣਕਾਰੀ, ਖਾਮੀਆਂ ਨੂੰ ਜਲਦ ਠੀਕ ਕਰਨ ਦੇ ਦਿੱਤੇ ਆਦੇਸ਼। ਅਜਨਾਲਾ ਦੇ ਵੱਖ-ਵੱਖ ਪਿੰਡਾਂ ਦੇ ਵਿਕਾਸ ਦੇ ਲਈ ਪੰਚਾਇਤਾਂ ਨੂੰ ਫੰਡ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਵੰਡੇ 65 ਲੱਖ ਰੁਪਏ ਦੇ ਚੈੱਕ। ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਵੀ ਦਿੱਤੀਆਂ ਜਾਣਗੀਆਂ ਗ੍ਰਾਂਟਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਐਮਈਏ ਦੇ ਜੁਆਇੰਟ ਸੈਕਟਰੀ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ, ਕਿਹਾ ਦਰਬਾਰ ਸਾਹਿਬ ਦੇ ਵਿੱਚ ਆ ਕੇ ਮਿਲਦਾ ਹੈ ਸਕੂਨ। ਕੁਰੂਕਸ਼ੇਤਰ ਦੀ ਪਿਪਲੀ ਅਨਾਜ ਮੰਡੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੀ ਬੈਠਕ, ਸਰਕਾਰ ਨੂੰ ਕਣਕ ਤੇ 200 ਰੁਪਏ ਦਾ ਬੋਨਸ ਦੇਣ ਦੀ ਕੀਤੀ ਮੰਗ, ਕਿਹਾ ਜਲਦ ਬਣਾਏ ਜਾਣ ਆੜ੍ਹਤੀਆਂ ਦੇ ਨਵੇਂ ਲਾਇਸੈਂਸ।
ਹਰਿਆਣਾ ਦੇ ਨੂੰਹ ਦੇ ਵਿੱਚ 5 ਕੇਂਦਰਾਂ ਦੇ ਵਿੱਚ ਹੋਵੇਗੀ ਨੀਟ ਪ੍ਰੀਖਿਆ। 4 ਮਈ ਨੂੰ 1300 ਵਿਦਿਆਰਥੀ ਦੇਣਗੇ ਪ੍ਰੀਖਿਆ। ਡੀਸੀ ਬੋਲੇ, ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਨਹੀਂ ਕਰਨਾ ਪਵੇਗਾ ਸਾਹਮਣਾ। ਪੰਜਾਬ ਦੇ ਵਿੱਚ ਗਰਮੀ ਦੇ ਲਈ ਝੋਨਾ ਜ਼ਿੰਮੇਵਾਰ, ਪੀਏਯੂ ਦੀ ਰਿਪੋਰਟ ਦੇ ਵਿੱਚ ਹੋਇਆ ਖੁਲਾਸਾ। ਮੌਜੂਦਾ ਸਮੇਂ ਦੇ ਵਿੱਚ 3 ਮਿਲੀਅਨ ਹੈਕਟੇਅਰ ਤੋਂ ਜ਼ਿਆਦਾ ਥਾਂ ਤੇ ਕੀਤੀ ਜਾ ਰਹੀ ਹੈ ਝੋਨੇ ਦੀ ਕਾਸ਼ਤ।